ਪੰਜਾਬ ਦੇ ਵਿੱਚ ਮੁਫਤ ਸਹੂਲਤਾਂ ਦੇ ਨਾਂ ਤੇ ਕਿਸ ਤਰ੍ਹਾਂ ਲੋਕਾਂ ਦਾ ਇਲਾਜ ਹੁੰਦਾ ਹੈ, ਇਸ ਦੀ ਤਾਜ਼ਾ ਉਦਾਹਰਨ ਦੇਖਣ ਨੂੰ ਮਿਲੀ ਹੈ ਸਿਵਲ ਹਸਪਤਾਲ ਲੁਧਿਆਣਾ ਦੇ ਵਿੱਚ, ਜਿੱਥੇ ਕਿ ਅਕਸਰ ਹੀ ਇਹ ਹਸਪਤਾਲ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਕਿਉਂਕਿ ਲਗਾਤਾਰ ਇੱਥੇ ਲੋਕਾਂ ਦੇ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ। ਤੇ ਇੱਕ ਹੋਰ ਸ਼ਿਕਾਇਤ ਹੈ ਜਿਹੜੀ ਇਸ ਹਸਪਤਾਲ ਦੇ ਨਾਂ ਤੇ ਦਰਜ ਹੋਈ ਹੈ। ਸ਼ਿਕਾਇਤ ਇਹ ਸੀ ਕਿ ਈ ਰਿਕਸ਼ਾ ਚਾਲਕ ਇੱਕ ਜ਼ਖਮੀ ਵਿਅਕਤੀ ਨੂੰ ਲੈ ਕੇ ਐਮਰਜੈਂਸੀ ਦੇ ਵਿੱਚ ਰਾਤ ਨੂੰ ਪਹੁੰਚਿਆ ਤੇ ਉਸ ਨੂੰ Stretcher ਨਹੀਂ ਦਿੱਤਾ ਗਿਆ। ਜਦੋਂ Stretcher ਦੀ ਮੰਗ ਕੀਤੀ ਗਈ ਤਾਂ ਸਟਾਫ ਦੇ ਵੱਲੋਂ ਕਿਹਾ ਗਿਆ ਕਿ ਜੇਕਰ Stretcher ਚਾਹੀਦਾ ਤਾਂ ਮੁਰਦਾਘਰ ਤੋਂ ਚੱਕ ਕੇ ਲੈ ਆਉਣ। ਇਸ ਤੋਂ ਬਾਅਦ ਬੜੀ ਹੀ ਮੁਸ਼ਕਿਲ ਦੇ ਨਾਲ ਈ ਰਿਕਸ਼ਾ ਦੇ ਉੱਪਰ ਹੀ ਅੰਦਰ ਤੱਕ ਇਸ ਮਰੀਜ਼ ਨੂੰ ਪਹੁੰਚਾਇਆ ਗਿਆ ਤੇ ਹੰਗਾਮਾ ਵੀ ਦੇਖਣ ਨੂੰ ਮਿਲਿਆ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਇਸ ਦੌਰਾਨ ਮਰੀਜ਼ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਉਸ ਮੌਕੇ ਤੇ ਮੌਜੂਦ ਪੁਲਿਸ ਮੁਲਾਜ਼ਮਾਂ ਦੇ ਨਾਲ ਵੀ ਬਹਿਸ ਹੋਈ ਦੱਸੀ ਜਾ ਰਹੀ ਹੈ। ਉਸ ਤੋਂ ਬਾਅਦ ਮਰੀਜ਼ ਅਜੇ ਮਹਿਤਾ ਨੂੰ ਸੀਐਮਸੀ ਹਸਪਤਾਲ ਭੇਜਿਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ ਹੈ। ਇਸ ਮਾਮਲੇ ਤੋਂ ਬਾਅਦ ਵੱਡੇ ਸਵਾਲ ਇਹ ਖੜੇ ਹੁੰਦੇ ਨੇ ਕਿ ਜੇਕਰ ਕੋਈ ਐਮਰਜੈਂਸੀ ਦੇ ਵਿੱਚ ਰਾਤ ਨੂੰ ਹਸਪਤਾਲ ਦੇ ਵਿੱਚ ਜਾਂਦਾ ਹੈ ਤਾਂ ਉਸ ਨੂੰ ਸਹੂਲਤਾਂ ਮਿਲਣ ਦੀ ਥਾਂ ਸਟਾਫ ਦੇ ਵੱਲੋਂ ਇਸ ਤਰ੍ਹਾਂ ਆਖਿਆ ਜਾਵੇ ਕਿ Stretcher ਮੁਰਦਾਘਰ ਤੋਂ ਲੈ ਆਓ, ਤਾਂ ਕੀ ਉਸ ਪਰਿਵਾਰ ਤੇ ਬੀਤੇਗੀ ਜੋ ਕਿ ਪਹਿਲਾਂ ਹੀ ਮੁਸੀਬਤ ਦੇ ਵਿੱਚ ਹਸਪਤਾਲ ਪਹੁੰਚਦਾ ਹੈ। ਇਸ ਲਈ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਤੇ ਸਖਤ ਤੋਂ ਸਖਤ ਕਾਰਵਾਈ ਇਹੋ ਜਿਹੇ ਸਟਾਫ ਤੇ ਕੀਤੀ ਜਾਵੇ ਜੋ ਕਿ ਲੋਕਾਂ ਦੀ ਸੁਣਵਾਈ ਨਹੀਂ ਕਰਦੇ।
ਜੀ, ਮੇਰਾ ਨਾਮ ਕਵਲਜੀਤ ਸਿੰਘ ਹੈ ਜੀ।
ਕੀ ਨਾਮ ਹੈ ਭਾਜੀ? ਕੰਮ ਕਰਦੇ ਹੋ?
ਮੈਂ ਈ ਰਿਕਸ਼ਾ ਚਲਾਉਂਦਾ ਜੀ।
ਅੱਛਾ, ਕੀ ਹੋਇਆ? ਕਿਹਨੂੰ ਲੈ ਕੇ ਆਏ ਹੋ ਅੱਜ? ਕਿੱਥੇ ਲੈ ਕੇ ਆਏ?
ਭਾਈ, ਮੈਂ ਨੂਰਦਾਰਾ ਰੋਡ ਤੋਂ ਇੱਕ ਸਵਾਰੀ ਚ ਲੈ ਕੇ ਆਇਆ ਵਾਂ, ਜਿਹਦਾ ਮੇਰੀ ਬੈਟਰੀ ਡਾਊਨ ਸੀਗੀ। ਅਸੀਂ ਫਿਰ ਵੀ ਚੜ੍ਹਾਈ ਚੜ੍ਹ ਕੇ ਦਰੇਸੀ ਵਾਲੀ ਫਿਰ ਲੈ ਕੇ ਆਇਆ ਇਹਨਾਂ ਨੂੰ।
ਠੀਕ ਹੈ।
ਤੇ ਕਿਸੇ ਦੋ ਭਰਾਵਾਂ ਨੇ ਸਾਡੋਂ ਲੱਤ ਲਾ ਦਿੱਤੀ। ਮੁੰਡਾ ਬਹੁਤ ਸੀਰੀਅਸ ਸੀਗਾ।
ਕੀ ਹੋਇਆ ਸੀਗਾ?
ਉਹਨੂੰ ਕਰੰਟ ਲੱਗ ਗਿਆ ਕਹਿੰਦੇ।
ਠੀਕ ਹੈ, ਤੇ ਕੀ ਹਾਲਤ ਨੇ ਉਹਦੇ?
ਉਹਦੇ ਹਾਲਤ ਬਹੁਤ ਨ- ਗੰਭੀਰ ਨੇ, ਨਾਜ਼ੁਕ ਨੇ ਹਾਲਤ।
ਲੈ ਕੇ ਕੌਣ ਆਇਆ ਉਹਨੂੰ? ਤੁਸੀਂ ਨਾਲ ਆਏ, ਹੋਰ ਵੀ ਰਾਹਗੀਰ ਆਏ ਨੇ?
ਰਾਹਗੀਰ ਕੋਈ ਨਹੀਂ ਆਇਆ ਭਾਜੀ। ਦੋ ਮੁੰਡਿਆਂ ਨੇ ਲੱਤ ਲਾਈ ਸੀ ਮੋਟਰਸਾਈਕਲ ਤੇ, ਤੇ ਉਹਦੇ ਮ- ਨਾਲ ਮੰਮੀ ਦੇ ਨਾਲ।
ਅੱਛਾ। ਤੇ ਕੰਮ ਪਤਾ ਭਾਜੀ ਕੀ ਕਰਦਾ ਕੋਈ ਆਈਡੀਆ?
ਕੰਮ ਨਹੀਂ, ਕੋਈ ਆਈਡੀਆ ਨਹੀਂ ਹੈਗਾ ਵੀਰੇ ਅਜੇ। ਹਾਂ
ਤੇ ਇੱਥੇ Stretcher ਵੀ ਕਹਿੰਦੇ ਇੰਤਜ਼ਾਮ ਹੈ ਨਹੀਂ, ਤੁਸੀਂ ਚੱਕ ਕੇ ਲੈ ਗਏ।
ਭਾਈ, Stretcher ਲੈ ਕੇ ਜਾਣ ਵਾਸਤੇ ਅਸੀਂ Stretcher ਮੰਗਿਆ ਇੱਥੇ ਤੇ Stretcher ਇਹਨਾਂ ਨੇ ਸਾਨੂੰ ਕਿਹਾ ਕਿ ਉਹ ਉੱਧਰ ਪਏ ਨੇ ਜਿੱਥੇ ਪੋਸਟਮਾਰਟਮ ਹੁੰਦੇ ਨੇ, ਇੰਨੀ ਦੂਰ। ਇੱਥੋਂ ਘੱਟੋ ਘੱਟ ਨਹੀਂ ਤੇ ਸੌ ਡੇਢ ਸੌ ਕਿਲੋਮੀਟਰ, ਡੇਢ ਸੌ ਮੀਟਰ ਦਾ ਹੈਗਾ ਰਸਤਾ, ਤੇ ਅਸੀਂ ਚੱਕ ਕੇ ਅੰਦਰ ਲੈ ਗਏ ਆ ਬੰਦੇ ਨੂੰ।
ਠੀਕ ਹੈ। ਹਾਲਤ ਜ਼ਿਆਦਾ ਨਾਜ਼ੁਕ ਹੈ।
ਹਾਂਜੀ ਹਾਂਜੀ ਉਹਨੂੰ ਹਾਂਜੀ ਹਾਂਜੀ ਹਾਂਜੀ, ਚੱਕ ਕੇ ਉਹਨੂੰ ਲੈ ਕੇ ਭਾਜੀ।
ਵਿੱਚ ਨੂੰ ਇੱਕ ਵਾਰ ਤਾਂ ਗਿਰ ਵੀ ਗਿਆ ਸੀਗਾ ਮਰੀਜ਼ ਲੱਗਦਾ ਨਹੀਂ ਏਡਾ ਵੱਡਾ Hospital ਸੁਵਿਧਾ ਹੋਣੀ ਚਾਹੀਦੀ ਹੈ।
ਚਲੋ, ਇਹ ਗੱਲੋਂ ਤੇ ਅਸੀਂ ਕਹਿ ਹੀ ਸਕਦੇ ਹਾਂ ਭਾਜੀ ਕਿ ਦੇਖਭਾਲ ਹੁਣ ਨਹੀਂ ਇੱਥੇ ਆ- ਆਨੇ ਤਾਂ ਹੀ ਆਨੇ ਆ ਕਿ ਇਸ ਤੋਂ ਇਲਾਵਾ ਜਾਈਏ ਕਿੱਥੇ ਹੋਰ?
ਕੀ ਦੇਖਭਾਲ ਹੈ ਨਹੀਂ ਇੱਥੇ? ਗਰੀਬ ਬੰਦਾ।
ਹਾਂ, ਗਰੀਬ ਬੰਦਾ ਕਿੱਧਰ ਜਾਵੇ ਹੋਰ?
ਭਾਜੀ, ਪੜ੍ਹ ਲਿਖ ਕੇ ਨੌਕਰੀ ਨੌਕਰੀ ਨਹੀਂ ਮਿਲਦੀ। ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ, ਮੇਰੀ ਨੌਕਰੀ ਨਹੀਂ ਮਿਲੀ ਮੈਨੂੰ, ਫਿਰ ਵੀ ਮੈਂ ਕੰਮ ਕਰਨ ਦੇ ਏਦਾਂ ਵੇਖ ਲਓ। ਕੋਈ ਨੌਕਰੀ ਨਹੀਂ ਮਿਲੀ ਹੈ। ਬੰਦੇ ਨੂੰ ਕੁਝ ਵੀ ਹੋ ਸਕਦਾ ਹੈ। ਡਾਕਟਰਾਂ ਨੇ ਹੱਥ ਖੜੇ ਕਰਤੇ ਨੇ, ਨਾ ਪ੍ਰਬੰਧ ਹੈਗੇ ਨੇ ਵਧੀਆ, ਕੁਝ ਵਧੀਆ ਨਹੀਂ ਹੈਗਾ ਇੱਥੇ। ਮੈਂ ਜਾਣਦਾ ਕਿੱਦਾਂ ਲੈ ਕੇ ਆਇਆ ਮੈਂ ਇਹਨਾਂ ਨੂੰ।